ਸਾਡੇ ਲਈ ਸਭ ਤੋਂ ਵੱਡੇ ਗੁਰੂ ਗ੍ਰੰਥ ਸਾਹਿਬ। ਤੁਸੀਂ ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ ਕੋਈ ਪੰਕਤੀ ਪੜ੍ਹ ਲਓ, ਬਾਬਾ ਜੀ ਇੰਨੇ ਵੱਡੇ। ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ ਕੋਈ ਪੰਕਤੀ ਪੜ੍ਹ ਲਓ, ਮੈਂ ਉਹਨਾਂ ਦੀ ਕਿਰਪਾ ਨਾਲ ਕਹਿਣਾ ਤੁਹਾਨੂੰ ਹਰ ਪੰਕਤੀ ਦੇ ਵਿੱਚੋਂ ਬਾਬਾ ਦੀਪ ਸਿੰਘ ਦੀ ਕਰਨੀ ਦੇ ਦਰਸ਼ਨ ਹੋਣਗੇ। ਉਹਨਾਂ ਨੇ ਇੰਨੀ ਕਮਾਈ ਕੀਤੀ ਕਿ ਗੁਰਬਾਣੀ ਚੋਂ ਦਰਸ਼ਨ ਹੁੰਦੇ, ਰੂਪ ਬਣ ਗਿਆ। ਹੁਣ ਮੈਂ ਪੜ੍ਹ ਲਾਂਗਾ, ਤੁਸੀਂ ਪੜ੍ਹ ਲਓਗੇ, ਸਭਨਾ ਕਾ ਮਾਂ ਪਿਓ। ਹੁਣ ਇਹ ਪੰਕਤੀ ਨੂੰ ਬਾਬਾ ਜੀ ਵੱਲ ਖੜੋ, ਤੁਹਾਨੂੰ ਦਰਸ਼ਨ ਹੋਣਗੇ। ਇੱਕ ਲੜਕੀ ਵੀ ਸਿੱਖਾਂ ਦੀ ਨਹੀਂ, ਪਰ ਐਡਾ ਵੱਡਾ ਮੱਥਾ ਅਬਦਾਲੀ ਨਾਲ ਲਾ ਰਹੇ, ਛੁਡਾ ਕੇ ਭੇਜ ਰਹੇ, ਕੀ ਇਹ ਪੰਕਤੀ ਚੋਂ ਦਰਸ਼ਨ ਨਹੀਂ ਹੋਣਗੇ? ਬਾਬਾ ਦੀਪ ਸਿੰਘ ਕੌਣ ਨੇ? ਸਭਨਾ ਕਾ ਮਾਂ ਪਿਓ ਆਪ ਹੈ। ਹੁਣ ਇਹ ਪੰਕਤੀ ਲੈ ਲਓ ਗੁਰਬਾਣੀ ਚੋਂ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ, ਹਰ ਨਾਮਾ ਮਨ ਮਾਨ, ਧੰਨ ਸੇ ਸਹੀ ਨਾਨਕਾ ਪੂਰਨ ਸੋਈ। ਤੁਹਾਨੂੰ ਬਾਬਾ ਜੀ ਦਰਸ਼ਨ ਹੋਣ। ਹੁਣ ਇਹ ਪੰਕਤੀ ਲੈ ਲਓ, ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੇ। ਤੇ ਕਿੰਨੇ ਹੀ ਤੁਹਾਡੇ ਚੋਂ ਬੈਠੇ ਜਿਨ੍ਹਾਂ ਦੀਆਂ ਝੋਲੀਆਂ ਚਾਟੀਵਿੰਡ ਚੌਂਕ ਬਾਬਾ ਦੀਪ ਸਿੰਘ ਦੇ ਦਰ ਤੋਂ ਭਰੀਆਂ ਨੇ। ਪੰਕਤੀ ਚੋਂ ਦਰਸ਼ਨ ਹੁੰਦੇ ਐ, ਇਸ ਤਰ੍ਹਾਂ ਦੇ ਦਰਸ਼ਨ ਹੁੰਦੇ ਐ ਜਿਵੇਂ ਗੁਰੂ ਗੋਬਿੰਦ ਸਿੰਘ ਕਹਿ ਰਹੇ ਹੋਣ, ਉਹ ਦੀਪ ਸਿਆਂ ਜਿਹਦੇ ਵਰਕੇ ਤੂੰ ਪਾੜ ਦੇਵੇਂ ਉਹਦੇ ਵਰਕੇ ਮੈਂ ਪਾੜ ਦੇਵਾਂ। ਜਿਵੇਂ ਗੁਰੂ ਗੋਬਿੰਦ ਸਿੰਘ ਕਹਿ ਰਹੇ ਹੋਣ, ਜਿਹਦੇ ਤੇ ਤੂੰ ਟੁੱਟ ਪਵੇਂ ਉਹਦੇ ਤੇ ਮੈਂ ਟੁੱਟ ਪਿਆ। ਗੱਜ ਕੇ ਆਖੋ ਸਤਿਨਾਮ। ਇਹ ਸਟੇਜ ਤੋਂ ਬੋਲਿਆ ਨਹੀਂ ਜਾ ਸਕਦਾ। ਪ੍ਰਤੱਖ ਬਾਬਾ ਦੀਪ ਸਿੰਘ ਦਰ ਤੋਂ ਤੁਹਾਡੇ ਨਾਲ ਬੀਤਦੀਆਂ। ਮੌਜ ਮੈਂ ਅਗਰ ਆ ਗਏ, ਕਤਰੇ ਸੇ ਦਰਿਆ ਕਰ ਦਿਆ, ਨਜ਼ਰੇ ਰਹਿਮਤ ਜਿਸ ਪਰ ਪੜੀ ਬੰਦੇ ਸੇ ਖੁਦਾ ਕਰ ਦਿਆ। ਮੈਂ ਅੱਖਾਂ ਨਾਲ ਵੇਖਿਆ, ਕਰਜ਼ਿਆਂ ਥੱਲੇ ਰਹਿਣ ਵਾਲੇ, ਵਿਆਜ ਭਰਨ ਵਾਲੇ, ਜਦੋਂ ਤਿੰਨ ਚਾਰ ਵਜੇ ਬਾਬਾ ਦੀਪ ਸਿੰਘ ਦੇ ਦਰ ਦਾ ਨੇਮ ਸ਼ੁਰੂ ਕਰ ਦਿੱਤਾ, ਸਾਧ ਸੰਗਤ ਜੀ ਸ਼ੁਰੂ ਕਰ ਦਿੱਤਾ, ਅੱਜ ਕਈਆਂ ਨੂੰ ਦਸਵੰਧ ਕੱਢ ਕੇ ਵੰਡਣ ਵਾਲੇ ਬਣ ਗਏ। ਨਜ਼ਰੇ ਰਹਿਮਤ ਜਿਸ ਪਰ ਪੜੀ ਬੰਦੇ ਸੇ ਖੁਦਾ ਕਰ ਦੀ। ਫਿਰ ਕੀ ਕਹਾਂਗੇ, ਪੰਕਤੀ ਚੋਂ ਦਰਸ਼ਨ ਨਹੀਂ ਹੁੰਦੇ ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ। ਵੀ ਬਾਬਾ ਦੀਪ ਸਿੰਘ ਜੀ, ਤੁਸੀਂ ਇੰਨਾ ਪਿਆਰ ਕੀਤਾ ਗੁਰੂ ਗੋਬਿੰਦ ਸਿੰਘ ਜੀ ਨਾਲ, ਚਾਰੇ ਪਦਾਰਥ ਉਹਨਾਂ ਦੀਆਂ ਚਾਬੀਆਂ ਤੁਹਾਡੇ ਕੋਲ। ਗੱਜ ਕੇ ਆਖੋ ਸਤਿਨਾਮ। ਤੋ ਇਸ ਤਰ੍ਹਾਂ ਹੀ ਇਤਨੀ ਵੱਡੀ ਕਮਾਈ ਕਿ ਸਾਰੀ ਗੁਰਬਾਣੀ ਵਿੱਚੋਂ ਉਹਨਾਂ ਦੇ ਜੀਵਨ ਦੇ ਗੁਣਾਂ ਦੇ ਦਿਦਾਰੇ ਹੁੰਦੇ ਨੇ। ਤੋ ਸਾਰਿਆਂ ਨੂੰ ਬੇਨਤੀ ਭਾਈ, ਅੱਜ ਸ਼ਬਦ ਲਿਆ ਬ੍ਰਹਮ ਗਿਆਨੀ ਕੋ ਬਲ ਬਲ, ਰਸਨਾ ਰਾਹੀਂ ਵੀ ਬਲ ਬਲ, ਸਰੀਰ ਕਰਕੇ ਉਹਨਾਂ ਦੇ ਸਥਾਨ ਤੇ ਹਾਜ਼ਰੀ ਸੇਵਾ ਉਹ ਵੀ ਬਲ ਬਲ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਬਾਬਾ ਦੀਪ ਸਿੰਘ ਦਾ ਬਚਨ ਕਮਾਉਣਾ ਵੀ ਬਲ ਬਲ। ਆਖੋ ਸਤਨਾਮ। ਤੋ ਮੇਰੀ ਵੀ ਅਰਦਾਸ ਕਰਿਓ ਵੀ ਬਾਬਾ ਜੀ ਤੋਂ ਇਹੋ ਜਿਹਾ ਬਲ ਬਲ ਜਾਈਏ ਵੀ ਜੋ ਬਾਬਾ ਦੀਪ ਸਿੰਘ ਜੀ ਨੇ ਪੂਰਨੇ ਪਾਏ, ਪੂਰਨੇ। ਤੁਹਾਡੇ ਚੋਂ ਜਿਹੜਾ ਪੰਜ ਬਾਣੀਆਂ ਕਰਦਾ ਉਹ ਵੀ ਧੰਨ ਹੈ, ਉਹਦੇ ਚਰਨ ਧੋ ਕੇ ਪੀ ਲਈ। ਰਹਿਰਾਸ ਸਾਹਿਬ ਕਰਦਾ ਹੈ, ਸੋਹਿਲਾ ਸਾਹਿਬ ਦਾ ਪਾਠ ਕਰਦਾ ਹੈ, ਸੱਤ ਬਾਣੀਆਂ, ਉਹ ਵੀ ਧੰਨ ਹੈ, ਚਰਨ ਧੋ ਕੇ ਪੀ ਲਈਏ। ਤੇ ਜਿਹੜਾ ਤੁਹਾਡੇ ਚੋਂ ਇਹ ਸੱਤਾਂ ਬਾਣੀਆਂ ਤੋਂ ਬਾਅਦ ਬੈਨ ਲਾਉਂਦਾ, ਇੰਨਾ ਸਿਮਰਨ ਕਰਨਾ ਹੈ, ਇੰਨਾ ਮੂਲ ਮੰਤਰ ਜਪਣਾ, ਇੰਨਾ ਗੁਰਮੰਤਰ, ਇੰਨੇ ਜਪਜੀ ਸਾਹਿਬ ਪੜ੍ਹਨੇ ਹੈ, ਤੇ ਉਹ ਬਾਬਾ ਦੀਪ ਸਿੰਘ ਤੋਂ ਅਸਲੀ ਬਲ ਬਲ ਜਾਣਾ। ਬਾਬਾ ਜੀ ਕਹਿੰਦੇ ਮੈਂ ਵੀ ਦਮਦਮਾ ਸਾਹਿਬ ਭੋਰੇ ਵਿੱਚ ਇਹ ਸੇਵਾ ਮੇਰੇ ਕੋਲੋਂ ਕਲਗੀਧਰ ਲੈਂਦੇ ਰਹੇ। ਹਾਂ।